ਮਨ ਦੇ ਬਾਹਰਲੇ ਫੁਰਨਿਆਂ ਨੂੰ, ਸੰਕਲਪਾਂ ਨੂੰ, ਖਿਆਲਾਂ ਨੂੰ ਰੋਕਦੇ ਹੋਏ ਕੁਝ ਸਮੇਂ ਲਈ ਧਿਆਨ ਗੁਰੂ ਦੇ ਸ਼ਬਦ ਵਿੱਚ ਜੋੜੀਏ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਬਖਸ਼ੀ ਗੁਰਫਤਿਹ ਨੂੰ ਸਾਰੀ ਸੰਗਤ ਦੋਨੇ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਉਂਦੇ ਹੋਏ ਬੁਲਾਓ ਫਤਿਹ, ਪਾਓ ਫਤਿਹ ਦੀ ਸਾਂਝ। ਆਖੋ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ, ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਰਾਮਕਲੀ ਮਹੱਲਾ ਪੰਜਵਾਂ। ਭੇਟਤ ਸੰਗ ਪਾਰਬ੍ਰਹਮ ਚਿੱਤ ਆਇਆ।
ਰਾਗ ਰਾਮਕਲੀ ਦੇ ਵਿੱਚ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੀ ਪਾਵਨ ਰਸਨਾ ਤੋਂ ਇਹ ਅੰਮ੍ਰਿਤ ਵਚਨ ਉਚਾਰਨ ਕਰਦੇ ਨੇ। ਭੇਟਤ ਕਹਿੰਦੇ ਨੇ ਮਿਲਦਿਆਂ, ਸੰਗ ਹੁੰਦਾ ਨਾਲ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਰੱਬ ਦੇ ਪਿਆਰਿਆਂ ਨਾਲ, ਗੁਰਮੁਖਾਂ ਨਾਲ ਮਿਲਦਿਆਂ ਪਰਮਾਤਮਾ ਚਿੱਤ ਵਿੱਚ ਆ ਵਸਦਾ ਹੈ, ਪਰਮਾਤਮਾ ਚੇਤੇ ਆਉਣ ਲੱਗ ਜਾਂਦਾ ਹੈ। ਜਦੋਂ ਕੋਈ ਜੁੜਿਆ ਹੋਇਆਂ ਦੀ ਸੰਗਤ ਕਰਦਾ ਹੈ, ਬੰਦਗੀ ਵਿੱਚ ਭਿੱਜੇ ਹੋਏ ਗੁਰਮੁਖਾਂ ਦੀ ਸੰਗਤ ਵਿੱਚ ਆਉਂਦਾ ਹੈ ਤੇ ਰੱਬ ਨਾਲੋਂ ਟੁੱਟੇ ਹੋਏ ਮਨੁੱਖ ਦੇ ਮਨ ਵਿੱਚ ਵੀ ਹੁੰਦਾ ਪਰਮਾਤਮਾ ਹੈ, ਉਹਨਾਂ ਨੂੰ ਵੀ ਪਰਮਾਤਮਾ ਦੀ ਯਾਦ ਆਉਣ ਲੱਗ ਜਾਂਦੀ ਹੈ।
ਕਰਤ ਸੰਤੋਖ ਮਨ ਪਾਇਆ।
ਮਹਾਰਾਜ ਕਹਿਣ ਲੱਗੇ ਵੀ ਬੰਦਗੀ ਵਾਲਿਆਂ ਦੀ ਸੰਗਤ ਕਰਦਿਆਂ ਮਨ ਵਿੱਚ ਸੰਤੋਖ ਪ੍ਰਾਪਤ ਹੋ ਜਾਂਦਾ ਹੈ। ਮਨ ਨੂੰ ਇਸ ਗੱਲ ਦਾ ਨਿਹਚਾ ਹੋ ਜਾਂਦਾ ਹੈ ਵੀ ਬੜਾ ਕੁਝ ਜ਼ਿੰਦਗੀ ਵਿੱਚ ਹੈ, ਬਹੁਤ ਕੁਝ ਇਸ ਪਰਮਾਤਮਾ ਦੇ ਘਰ ਤੋਂ ਮਿਲਿਆ। ਜਦੋਂ ਦੂਜਿਆਂ ਦੀ ਜ਼ਿੰਦਗੀ ਵੱਲ ਦੇਖਦਾ ਹੈ ਸਾਧ ਸੰਗਤ ਜੀ, ਮਨ ਨੂੰ ਥੋੜ੍ਹੀ ਸਮਝ ਆਉਂਦੀ ਹੈ ਵੀ ਜੀਵਨ ਤੇ ਕੁਝ ਦਿਨਾਂ ਦਾ ਹੈ, ਸਭ ਦਾ ਹੈ। ਤੇ ਸਾਧ ਸੰਗਤ, ਜੋ ਕੁਝ ਮਿਲਿਆ ਹੁੰਦਾ ਹੈ, ਜਿਹੜਾ ਮਨ ਨਾਮ ਤੋਂ ਬਿਨਾਂ ਰੱਜਦਾ ਨਹੀਂ, ਮਨ ਭਗਤੀ ਤੋਂ ਬਿਨਾਂ ਤ੍ਰਿਪਤੀ ਨਹੀਂ ਹੁੰਦੀ। ਸਾਹਿਬ ਕਹਿਣ ਲੱਗੇ, ਸੰਗਤ ਵਿੱਚ ਇੱਕ ਐਸਾ ਰਸ ਹੈ ਜਿਹਦੇ ਨਾਲ ਭੁੱਖਾ ਮਨ ਵੀ ਤ੍ਰਿਪਤ ਹੋ ਜਾਂਦਾ ਹੈ। ਬਹੁਤ ਤਰ੍ਹਾਂ ਦਾ ਜਿਹੜਾ ਮਨ ਪਿਆਸਾ ਹੈ, ਭੁੱਖਾ ਹੈ, ਸਤਿਗੁਰੂ ਜੀ ਗੁਰੂ ਅਮਰਦਾਸ ਮਹਾਰਾਜ ਜੀ ਵੀ ਆਖਦੇ ਹੈ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਾਰੀਆਂ ਇੱਛਾ ਨੂੰ ਪੂਰਾ ਕਰਨ ਵਾਲਾ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਵੀ ਐਸਾ ਘਰ ਹੈ ਮਨ, ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਇਹ ਤੇਰਾ ਭੁੱਖਾ ਮਨ ਤ੍ਰਿਪਤ ਹੋ ਜਾਣਾ, ਜਿਹਦੀਆਂ ਭੁੱਖਾਂ ਸਾਰੀ ਜ਼ਿੰਦਗੀ ਤੱਕ ਨਹੀਂ ਮਿਟੀਆਂ। ਸਰੀਰ ਜਵਾਬ ਦਿੰਦਾ ਰਿਹਾ, ਥੱਕ ਗਿਆ ਸਰੀਰ, ਪਰ ਮਨ ਦੇ ਜਿਹੜਾ ਸਰੀਰ ਅੰਦਰ ਬੈਠਾ ਮਨ ਹੈ, ਇਹ ਅਜੇ ਨਹੀਂ ਰੱਜਿਆ, ਅਜੇ ਵੀ ਆਖਦਾ ਵੀ ਕੁਝ ਹੋਰ ਕਰ ਲਈਏ, ਕੁਝ ਹੋਰ ਸੋਚ ਲਈਏ, ਕਿਵੇਂ ਅੱਗੇ ਚੱਲਿਆ ਜਾ ਸਕੇ। ਸਾਹਿਬ ਕਹਿਣ ਲੱਗੇ, ਇਸ ਮਨ ਨੂੰ ਸੰਤੋਖ ਦੇਣ ਵਾਲਾ ਰੱਬ ਦਾ ਨਾਮ ਹੈ, ਜਿਸ ਨਾਮ ਨਾਲ ਮਹਾਰਾਜ ਕਹਿਣ ਲੱਗੇ ਤੇਰੀ ਭੁੱਖ ਮਿਟਣੀ ਹੈ, ਨਹੀਂ ਤੇ ਭੁੱਖਿਆ ਭੁੱਖ ਨਾ ਉਤਰੀ। ਭੁੱਖਿਆਂ ਦੇ ਮਹਾਰਾਜ ਕਹਿਣ ਲੱਗੇ ਭੁੱਖ ਹੀ ਨਹੀਂ ਮਿਟਦੀ, ਹੋਰ ਵੱਧ ਜਾਂਦੀ ਹੈ। ਇੱਕੋ ਇੱਕ ਇਹ ਨਾਮ ਹੈ ਜਿਹਦੇ ਨਾਲ ਤੇਰੇ ਜੀਵਨ ਵਿੱਚ ਤ੍ਰਿਪਤੀ ਹੋਣੀ ਹੈ।
ਸੰਤਾਂ ਚਰਨ ਮਾਥਾ ਮੇਰੋ ਪੌਤ।
ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਹੁਣ ਅੱਗੇ ਉਪਦੇਸ਼ ਕਰਦੇ ਹਨ। ਸੰਤ ਹੈ ਚਰਨ ਮਾਥੈ ਮੇਰੇ ਪੌਥ। ਬੜੇ ਪ੍ਰੇਮ ਵਿੱਚ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਸਤਿਗੁਰੂ ਆਪ ਜੀ ਮਿਹਰ ਕਰੋ, ਮੇਰਾ ਜਿਹੜਾ ਇਹ ਮਸਤਕ ਹੈ ਆਪ ਜੀ ਦੀ ਭਗਤੀ ਵਾਲਿਆਂ ਦੇ ਗੁਰਮੁਖਾਂ ਦੇ ਚਰਨਾਂ ਵਿੱਚ ਇਹ ਜਿਹੜਾ ਮਸਤਕ ਟਿਕ ਜਾਵੇ।
ਅਨਕ ਬਾਰ ਸੰਤਾਂ ਡੰਡੌਤ।
ਮੈਂ ਅਨੇਕਾਂ ਵਾਰੀ, ਜਿੰਨੇ ਵਾਰੀ ਵੀ ਹੋ ਸਕੇ, ਬੰਦਗੀ ਵਾਲੇ ਗੁਰਸਿੱਖਾਂ ਭਗਤਾਂ ਦੇ ਚਰਨਾਂ ਵਿੱਚ ਨਮਸਕਾਰ ਕਰਦਾ, ਦੂਰੋਂ ਡੰਡੌਤ ਕਰਦਾ। ਜਦੋਂ ਕੋਈ ਨਿਤਨੇਮੀ ਗੁਰਸਿੱਖ ਰੱਬ ਨਾਲ ਜੁੜਿਆ ਹੋਇਆਂ ਦੇ ਦਰਸ਼ਨ ਹੁੰਦੇ ਹਨ।
ਇਹ ਮਨ ਸੰਤਾਂ ਕੈ ਬਲਿਹਾਰੀ।
ਸਤਿਗੁਰੂ ਮਹਾਰਾਜ ਜੀ ਗੁਰਸਿੱਖਾਂ ਨੂੰ ਮਾਣ ਬਖਸ਼ਦੇ ਹੋਏ, ਸੰਤ ਕੌਣ ਨੇ? ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਜਿਹਦੇ ਅੰਦਰ ਪਰਮੇਸ਼ਰ ਦਾ ਨਾਮ ਰਮਿਆ ਹੋਇਆ, ਜਿਹਦੇ ਕੋਲ ਸ਼ਾਂਤੀ ਹੈ। ਸਾਹਿਬ ਕਹਿਣ ਲੱਗੇ, ਐਸੇ ਜਿਹੜੇ ਸੰਤ ਜਨ ਹਨ, ਮੈਂ ਉਹਨਾਂ ਤੋਂ ਵਾਰੇ ਵਾਰੇ ਬਲਿਹਾਰ ਕੁਰਬਾਨ ਜਾਂਦਾ ਹਾਂ।
ਜਾ ਕੀ ਓਟ ਗਹੀ ਸੁਖ ਪਾਇਆ, ਰਾਖੇ ਕਿਰਪਾ ਧਾਰੀ।
ਸਾਹਿਬ ਕਹਿਣ ਲੱਗੇ ਵੀ ਇਹ ਗੱਲ ਸੰਸਾਰ ਨੂੰ ਸਮਝਾਉਂਦੇ ਆ ਕਿ ਤੂੰ ਤਾਂ ਓਟ ਰੱਬ ਦੀ ਲਿਆ ਕਰ, ਜਿਨ੍ਹਾਂ ਦਾ ਆਸਰਾ ਲਿਆ ਮਹਾਰਾਜ ਕਹਿਣ ਲੱਗੇ ਉਹ ਪਰਮਾਤਮਾ ਜਿਹੜਾ ਕੋਈ ਰੱਬ ਦਾ ਓਟ ਆਸਰਾ ਲੈਂਦਾ ਹੈ, ਗੁਰੂ ਉਹਦੀ ਵਿਕਾਰਾਂ ਵਿੱਚ ਵੀ ਰਾਖੀ ਕਰਦਾ ਹੈ, ਗੁਰੂ ਉਹਦੀ ਹਰ ਮੁਸ਼ਕਲ ਤੋਂ ਉਹਦੀ ਰਾਖੀ ਕਰਦਾ ਹੈ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੱਸਦੇ ਆ ਸੰਸਾਰ ਨੂੰ, ਜਾ ਕੀ ਓਟ ਗਹੀ ਸੁਖ ਪਾਇਆ, ਜਿਹਦਾ ਆਸਰਾ ਲਿਆ ਸੁੱਖ ਮਿਲਦਾ ਹੈ, ਜਿਹਦਾ ਆਸਰਾ ਲਿਆ ਸ਼ਾਂਤੀ ਮਿਲਦੀ ਹੈ।
ਤੇ ਸਾਧ ਸੰਗਤ, ਬੰਦਾ ਸੁੱਖ ਵਾਸਤੇ ਬੜੀਆਂ ਥਾਵਾਂ ਤੇ ਬਾਹਰੀ ਤੌਰ ਤੇ ਪਹਿਲਾਂ ਜ਼ੋਰ ਲਾਉਂਦਾ ਆਪਣਾ ਸੰਸਾਰ ਵੱਲ। ਸੰਸਾਰਿਕ ਕੋਈ ਬਿਮਾਰੀ ਲੱਗ ਜਾਵੇ, ਕੋਈ ਰੋਗ ਆ ਜਾਵੇ ਤੇ ਬੰਦਾ ਜ਼ੋਰ ਲਾਉਂਦਾ ਬਾਹਰੀ ਤੌਰ ਤੇ ਕਿਸੇ ਡਾਕਟਰ, ਵੈਦ, ਹਕੀਮਾਂ ਕੋਲ, ਪੂਰੀ ਵਾਹ ਲਾ ਕੇ ਜਦੋਂ ਸੰਸਾਰ ਵੱਲੋਂ ਜਵਾਬ ਮਿਲ ਜਾਂਦਾ ਹੈ, ਦੁਨੀਆ ਦੇ ਤਮਾਮ ਥਾਵਾਂ ਤੇ ਥੱਕ ਹਾਰ ਜਾਂਦਾ ਤੇ ਫਿਰ ਰੱਬ ਦਾ ਘਰ ਚੇਤੇ ਆਉਂਦਾ। ਸਾਹਿਬ ਕਹਿਣ ਲੱਗੇ, ਜੇ ਉਸ ਵਕਤ ਵੀ ਕਿਤੇ ਤੈਨੂੰ ਪਰਮਾਤਮਾ ਦੀ ਯਾਦ ਆ ਗਈ, ਗੁਰੂ ਦਾ ਓਟ ਆਸਰਾ ਲਿਆ, ਗੁਰੂ ਉਸ ਸਮੇਂ ਵੀ ਤੇਰੀ ਸਹਾਇਤਾ ਕਰਦਾ। ਸਾਹਿਬ ਕਹਿਣ ਲੱਗੇ, ਰੱਬ ਦੀ ਓਟ ਲਿਆ ਜੀਵਨ ਵਿੱਚ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਅੱਗੇ ਪਾਤਸ਼ਾਹ ਕਹਿਣ ਲੱਗੇ, ਰਾਖੇ ਕਿਰਪਾ ਧਾਰੀ। ਗੁਰੂ ਨੇ ਮਿਹਰ ਕਿਰਪਾ ਕਰਕੇ ਆਪਣੇ ਸੇਵਕ ਦੀ ਰਾਖੀ ਕੀਤੀ ਹੈ।
ਰਹਾਉ।
ਰਹਾਉ। ਵਿਸ਼ਰਾਮ ਦੇ ਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਹਨ।
ਸੰਤਹਿ ਚਰਨ ਧੋਏ ਧੋਏ ਪੀਵਾ।
ਐਸੇ ਜਿਹੜੇ ਸੰਤ ਜਨ ਹਨ, ਉਹਨਾਂ ਦੇ ਚਰਨਾਂ ਨੂੰ ਧੋ ਕੇ ਸਾਧ ਸੰਗਤ ਪੀਣਾ ਕੀਤਾ, ਉਹਨਾਂ ਦੇ ਚਰਨ ਧੂੜ ਵੀ ਪਵਿੱਤਰ ਕਰ ਦਿੰਦੀ ਹੈ।
ਸੰਤਹਾਂ ਦਰਸ ਪੇਖ ਪੇਖ ਜੀਵਾ।
ਤੇ ਐਸੇ ਸੰਤ ਜਨਾਂ ਦੇ ਦਰਸ਼ਨ ਕਰ ਕਰਕੇ ਮੈਂ ਜਿਉਂਦਾ ਹਾਂ, ਜਿਨ੍ਹਾਂ ਦੇ ਦਰਸ਼ਨ ਕਰਦਿਆਂ ਮਨ ਨਿਹਾਲ ਹੋ ਜਾਂਦਾ ਹੈ, ਜਿਨ੍ਹਾਂ ਦੇ ਦਰਸ਼ਨ ਕਰਕੇ ਇਸ ਮਨ ਅੰਦਰ ਸ਼ਾਂਤੀ ਆ ਜਾਂਦੀ ਹੈ। ਸਾਧ ਸੰਗਤ, ਐਸੀ ਜਿਹੜੀ ਬਖਸ਼ਿਸ਼ ਗੁਰੂ ਸਾਹਿਬ ਜੀ ਬਾਣੀ ਅੰਦਰ ਕਰਦੇ ਹਨ ਕਿ ਭਾਈ, ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਸੁਣਾਂਗੇ, ਸਤਿਗੁਰੂ ਜੀ ਬਾਣੀ ਵਿੱਚ ਕੀ ਵਚਨ ਕਰਦੇ ਹਨ, ਤਾਂ ਸਾਨੂੰ ਸਾਡੀ ਜ਼ਿੰਦਗੀ ਦਾ ਅਸਲੀਅਤ ਜਿਹੜੀ ਪਤਾ ਲੱਗਦੀ ਹੈ। ਹੁਣ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਤੇ ਸਾਰਾ ਜੀਵਨ ਮਨੁੱਖ ਨੂੰ ਉਪਦੇਸ਼ ਕਰਦੇ ਆ ਵੀ ਜੇ ਤੇਰੀ ਜ਼ਿੰਦਗੀ ਵਿੱਚ ਨਾਮ ਨਹੀਂ, ਭਗਤੀ ਨਹੀਂ, ਤੇਰਾ ਜੀਵਨ ਫਿਟਕਾਰ ਹੈ, ਐਸੀ ਜ਼ਿੰਦਗੀ ਨੂੰ ਲਾਹਨਤ ਹੈ। ਤੇ ਸਾਧ ਸੰਗਤ, ਜਿਹੜਾ ਸਿੱਖ ਹਰ ਵੇਲੇ ਗੁਰੂ ਦਾ ਸ਼ੁਕਰਾਨਾ ਕਰਦਾ, ਚਾਹੇ ਦਿਨ ਹੈ, ਮਹਾਰਾਜ ਦਿਨ ਤੁਹਾਡੀ ਕਿਰਪਾ ਨਾਲ ਸੁੱਖ ਵਿੱਚ ਬਤੀਤ ਹੋਇਆ, ਰਾਤ ਆਈ ਹੈ ਤੇ ਤੁਹਾਡੀ ਕਿਰਪਾ ਨਾਲ ਸੁੱਖਾਂ ਵਿੱਚ ਬਤੀਤ ਹੋਈ ਹੈ। ਇਦਾਂ ਦੇ ਲੋਕ ਵੀ ਨੇ ਜਿਹੜੇ ਸਾਰੀ ਰਾਤ ਤੜਫਦੇ ਨੇ, ਜਿਹੜੇ ਕਿਸੇ ਰੋਗ ਦੁੱਖ ਕਰਕੇ ਸਾਧ ਸੰਗਤ ਜੀ ਹਸਪੀਟਲ ਵਿੱਚ ਨੇ, ਘਰਾਂ ਵਿੱਚ ਨੇ, ਰੋਗੀ ਨੇ।
ਉੱਠ ਕੇ ਇਸ਼ਨਾਨ ਕਰਕੇ ਗੁਰੂ ਦੇ ਦਰ ਤੇ ਜਾਈਏ, ਸੰਗਤ ਵਿੱਚ ਬੈਠੀਏ। ਪਰ ਨਹੀਂ, ਜਿਨ੍ਹਾਂ ਕੋਲ ਤੰਦਰੁਸਤੀ ਹੈ ਤੇ ਸਤਿਗੁਰੂ ਦੀ ਬਾਣੀ ਨੇ ਕਿਹਾ ਹੁਣ ਨਾਮ ਨਹੀਂ ਚੇਤੇ ਆਉਂਦਾ, ਫਿਰ ਕਦੋਂ ਗੁਰੂ ਦੇ ਨਾਮ ਨੂੰ ਸਿਮਰੇਗਾ? ਇਹ ਜਿਹੜੀ ਤੰਦਰੁਸਤੀ ਹੈ ਬਹੁਤ ਵੱਡੀ ਦਾਤ ਹੈ। ਆਪ ਵੀ ਅੰਮ੍ਰਿਤ ਵੇਲਾ ਸੰਭਾਲੀਏ ਤੇ ਆਪਣੇ ਬੱਚਿਆਂ ਨੂੰ ਅੰਮ੍ਰਿਤ ਵੇਲੇ ਉਠਾਈਏ। ਤੇ ਸਾਧ ਸੰਗਤ ਜਦੋਂ ਅੰਮ੍ਰਿਤ ਵੇਲਾ ਹੁੰਦਾ, ਆਖਦੇ ਬੱਚੇ ਸੁੱਤੇ ਪਏ ਨੇ। ਬਹੁਤਾ ਸੁੱਖ ਸਾਡੇ ਵਾਸਤੇ ਸੁੱਖ ਹੋਣਾ ਚਾਹੀਦਾ, ਪਰ ਉਸ ਸੁੱਖ ਵਿੱਚ ਸਾਨੂੰ ਰੱਬ ਨਾਲ ਵੀ ਜੁੜਨਾ ਚਾਹੀਦਾ। ਪੁਰਾਣੇ ਬਜ਼ੁਰਗ ਬੱਚਿਆਂ ਨੂੰ ਉਠਾਉਂਦੇ ਸਨ ਤੇ ਆਖਦੇ ਸਨ, ਉੱਠ ਪੁੱਤਰ, ਸਕੂਲ ਜਾਣਾ, ਪਰ ਸਕੂਲ ਜਾਣ ਤੋਂ ਪਹਿਲਾਂ ਤਾਂ ਗੁਰਦੁਆਰੇ ਵੀ ਜਾਣਾ ਹੈ, ਗੁਰੂ ਘਰ ਮੱਥਾ ਟੇਕਣਾ ਹੈ। ਤੇ ਸਾਧ ਸੰਗਤ ਹੋਣ ਤੇ ਸਾਡੇ ਕੋਲ ਅੰਮ੍ਰਿਤ ਵੇਲਾ ਵੀ ਖੁੱਸ ਗਿਆ। ਅੰਮ੍ਰਿਤ ਵੇਲੇ ਨੂੰ ਵਿਸ਼ੇਸ਼ ਮਹਾਨਤਾ ਗੁਰੂ ਸਾਹਿਬ ਨੇ ਦਿੱਤੀ ਹੈ। ਜਿਹਦੇ ਕੋਲ ਅੰਮ੍ਰਿਤ ਵੇਲਾ ਨਹੀਂ, ਉਹਦੇ ਕੋਲ ਬਾਕੀ ਦਾ ਸਮਾਂ ਤੇ ਸਾਧ ਸੰਗਤ ਵਿਸ਼ੇ ਵਿਕਾਰਾਂ ਭਰਿਆ ਹੈ। ਇਸ ਵਾਸਤੇ ਆ ਜੀਵਨ ਵੀ ਅੰਮ੍ਰਿਤ ਵੇਲਾ ਹੈ ਜ਼ਿੰਦਗੀ। ਇਸ ਜੀਵਨ ਨੂੰ ਸੰਭਾਲੀਏ, ਗੁਰੂ ਦੇ ਬਖਸ਼ੇ ਗਿਆਨ ਅਨੁਸਾਰ ਜ਼ਿੰਦਗੀ ਨੂੰ ਜਿਵਾਈਏ। ਕੈਸਾ ਜੀਵਨ ਹੈ ਉਹ ਮਹਾਨ ਜਿਹੜੀ ਜ਼ਿੰਦਗੀ ਹੈ ਗੁਰੂ ਦੀ ਬਾਣੀ ਤੋਂ ਮਿਲਦੀ ਹੈ ਵੀ ਸਿੱਖ ਦਾ ਜੀਵਨ ਕੀ ਹੋਣਾ ਚਾਹੀਦਾ ਹੈ, ਉਹਦੇ ਕੋਲੇ ਜਵਾਨੀ ਹੈ ਕਿੱਦਾਂ ਜਿਉਣੀ ਹੈ, ਬਚਪਨਾ ਕਿੱਦਾਂ ਦਾ ਹੋਵੇ, ਜੇ ਬਿਰਧ ਅਵਸਥਾ ਉਹ ਕਿਹੜੀ ਕਿਸ ਤਰ੍ਹਾਂ ਤੈਨੂੰ ਜੀਵਨ ਜਿਉਣਾ ਚਾਹੀਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਹਮ ਅਗਿਆਨ ਅਲਪ ਮਤ ਥੋਰੀ, ਤੂੰ ਸਾਹਿਬ ਗੁਣੀ ਨਿਧਾਨਾ। ਮਹਾਰਾਜ ਮੈਨੂੰ ਥੋੜੀ ਮਤ ਹੈ, ਗਿਆਨ ਥੋੜਾ ਹੈ, ਸਮਝ ਨਹੀਂ, ਤੂੰ ਸਮਰੱਥ ਵੱਡਾ, ਤੂੰ ਬਹੁਤ ਵੱਡਾ ਹੈ, ਕਿਰਪਾ ਕਰਕੇ ਬਖਸ਼ ਲੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਸਾਡੀ ਜ਼ਿੰਦਗੀ ਵਿੱਚ ਔਗਣ ਨੇ, ਗੁਣ ਨਹੀਂ ਹੈ, ਤੁਸੀਂ ਕਿਰਪਾ ਕਰਦੇ ਔਗਣ ਕੱਟ ਦਿਓ, ਗੁਣ ਬਖਸ਼ ਦਿਓ। ਸਤਿਗੁਰੂ ਰਹਿਮਤ ਕਰਨ, ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ ਦੇ ਭਾਗੀ ਬਣੀਏ। ਸ਼ਲੋਕ ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ,
ਦਿਵਸ ਰਾਤ ਦੋਇ ਦਾਈ ਦਾਇਆ,
ਖੇਲੈ ਸਗਲ ਜਗਤ,
ਚੰਗਿਆਈਆਂ ਬੁਰਿਆਈਆਂ,
ਵਾਚੈ ਧਰਮ ਹਦੂਰ,
ਕਰਮੀ ਆਪੋ ਆਪਣੇ,
ਕੇ ਨੇੜੇ ਕੇ ਦੂਰ,
ਜਿਨੀ ਨਾਮ ਧਿਆਇਆ,
ਗਏ ਮਸਕਤ ਘਾਲ,
ਨਾਨਕ ਤੇ ਮੁਖ ਉਜਲੇ,
ਕੇਤੀ ਸੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।